ਦੋਸਤੋ, ਅੱਜ ਦੀ ਜਿਹੜੀ ਸੱਚੀ ਸਟੋਰੀ ਹੈ, ਇਹ ਮੱਧ ਪ੍ਰਦੇਸ਼ ਦੇ ਭੋਪਾਲ ਦੀ ਹੈ। ਉੱਥੇ ਕੀ ਹੋਇਆ ਦੋਸਤੋ, ਯੋਗੇਸ਼ਵਰ ਨਾਂ ਦੇ ਇੱਕ ASI ਨੇ ਕਿਵੇਂ ਆਪਣੀ ਸਾਲੀ ਅਤੇ ਆਪਣੀ ਪਤਨੀ ਦਾ ਕਤਲ ਕਰਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਅੱਜ ਦੀ ਇਸ ਸੱਚੀ ਸਟੋਰੀ ਦੇ ਵਿੱਚ ਤੁਹਾਨੂੰ ਦੱਸਾਂਗੇ। ਯੋਗੇਸ਼ਵਰ ਜਿਹੜਾ ਸੀਗਾ, ਉਹ ਮੱਧ ਪ੍ਰਦੇਸ਼ ਦੀ ਪੁਲਿਸ ਦੇ ਵਿੱਚ ASI ਵਜੋਂ ਤਾਇਨਾਤ ਸੀ। ਦੋਸਤੋ, ਕੀ ਹੁੰਦਾ, ਘਰੇਲੂ ਕਲੇਸ਼ ਕਾਰਨ ਇਹ ਜਿਹੜੀ ਐਡੀ ਵੱਡੀ ਵਾਰਦਾਤ ਹੁੰਦੀ ਹੈ, ਉਹ ਛੋਟੀਆਂ-ਛੋਟੀਆਂ ਗੱਲਾਂ ਤੋਂ ਸਟਾਰਟ ਹੁੰਦੀ ਹੈ। ਯੋਗੇਸ਼ਵਰ ਨੇ ਆਪਣੀ ਸਾਲੀ ਅਤੇ ਆਪਣੀ ਪਤਨੀ ਦਾ ਕਤਲ ਕਿਵੇਂ ਕੀਤਾ? ਦੋਸਤੋ, ਯੋਗੇਸ਼ਵਰ ਅਤੇ ਉਹਦੀ ਪਤਨੀ ਵਿਚਕਾਰ ਵਿਆਹ ਤੋਂ ਕੁਝ ਟਾਈਮ ਬਾਅਦ ਅਣਬਣ ਰਹਿਣੀ ਸ਼ੁਰੂ ਹੋ ਜਾਂਦੀ ਆ, ਕਿਉਂਕਿ ਯੋਗੇਸ਼ਵਰ ਆਪਣੀ ਘਰਵਾਲੀ ਨੂੰ ਆਪਣੇ ਨਾਲ ਮੰਡਲਾ ਦੇ ਵਿੱਚ ਰੱਖਣਾ ਚਾਹੁੰਦਾ, ਪਰ ਜਿਹੜੀ ਉਸਦੀ ਪਤਨੀ ਆ, ਉਹ ਯੋਗੇਸ਼ਵਰ ਨਾਲ ਰਹਿਣ ਲਈ ਤਿਆਰ ਨਹੀਂ ਹੁੰਦੀ ਅਤੇ ਉਹ ਆਪਣੀ ਭੈਣ ਨਾਲ ਕਿਸੇ ਹੋਰ ਜਗ੍ਹਾ ਰਹਿੰਦੀ ਆ, ਜੋ ਕਿ ਮੰਡਲਾ ਤੋਂ ਤਕਰੀਬਨ 400 ਕਿਲੋਮੀਟਰ ਦੀ ਦੂਰੀ 'ਤੇ ਹੁੰਦਾ। ਪਰ ਜਿਹੜਾ ਯੋਗੇਸ਼ਵਰ ਹੁੰਦਾ, ਉਸ ਨੂੰ ਇਹ ਗੱਲ ਮਨਜ਼ੂਰ ਨਹੀਂ ਹੁੰਦੀ, ਤਾਂ ਇਸੇ ਗੱਲ ਨੂੰ ਲੈ ਕੇ ਉਹਨਾਂ ਦੇ ਵਿੱਚ ਝਗੜਾ ਹੁੰਦਾ ਰਹਿੰਦਾ। ਅਤੇ ਇੱਕ ਦਿਨ ਯੋਗੇਸ਼ਵਰ ਆਪਣੀ ਪਤਨੀ ਵਨੀਤਾ ਨੂੰ ਆਪਣੇ ਨਾਲ ਰਹਿਣ ਲਈ ਕਹਿੰਦਾ ਵੀ ਤੂੰ ਮੇਰੇ ਨਾਲ ਰਹਿ, ਪਰ ਉਹ ਇਸ ਗੱਲ ਤੋਂ ਮਨ੍ਹਾ ਕਰ ਦਿੰਦੀ ਆ। ਯੋਗੇਸ਼ਵਰ ਬਹੁਤ ਗੁੱਸੇ ਦੇ ਵਿੱਚ ਹੋ ਜਾਂਦਾ। ਬਹੁਤ ਸਾਰੇ ਕਾਰਨਾਂ ਤੋਂ ਪਤਾ ਲੱਗਦਾ ਕਿ ਜਿਹੜਾ ਯੋਗੇਸ਼ਵਰ ਅਤੇ ਵਨੀਤਾ ਦਾ ਵੱਖਰੇ ਹੋਣ ਦਾ ਕਾਰਨ ਇਹ ਵੀ ਸੀ ਕਿ ਉਹਨਾਂ ਦੇ ਕਈ ਸਾਲਾਂ ਤੋਂ ਬੱਚਾ ਨਹੀਂ ਹੋ ਰਿਹਾ ਸੀ, ਕਿਉਂਕਿ ਵਨੀਤਾ ਦੇ ਅਤੇ ਯੋਗੇਸ਼ਵਰ ਦੇ ਵਿਆਹ ਨੂੰ ਤਕਰੀਬਨ 10 ਸਾਲ ਹੋ ਗਏ ਸੀ ਅਤੇ ਉਹਨਾਂ ਦੇ ਕੋਈ ਵੀ ਬੱਚਾ ਨਹੀਂ ਸੀ। ਇਸ ਕਰਕੇ ਵੀ ਜਿਹੜੀ ਵਨੀਤਾ ਹੈ, ਉਹ ਯੋਗੇਸ਼ਵਰ ਕੋਲੇ ਨਹੀਂ ਰਹਿਣਾ ਚਾਹੁੰਦੀ ਸੀ, ਪਰ ਜਿਹੜਾ ਯੋਗੇਸ਼ਵਰ ਸੀ, ਉਹ ਵਾਰ-ਵਾਰ ਇਹੀ ਗੱਲ ਕਹਿੰਦਾ ਸੀ ਵੀ ਤੂੰ ਮੇਰੇ ਨਾਲ ਮੰਡਲਾ ਦੇ ਵਿੱਚ ਰਹਿ। ਤਾਂ ਇੱਕ ਦਿਨ ਕੀ ਹੁੰਦਾ, ਯੋਗੇਸ਼ਵਰ ਆਪਣੀ ਸਾਲੀ ਕੋਲੇ ਵਨੀਤਾ ਨੂੰ ਲੈਣ ਵਾਸਤੇ ਜਾਂਦਾ, ਤਾਂ ਜਦੋਂ ਉਹ ਦਰਵਾਜ਼ਾ ਖੜਕਾਉਂਦਾ ਤਾਂ ਕੋਈ ਵੀ ਦਰਵਾਜ਼ਾ ਨਹੀਂ ਖੋਲ੍ਹਦਾ, ਤਾਂ ਉਹ ਉਸ ਟਾਈਮ ਉੱਥੋਂ ਮੁੜ ਜਾਂਦਾ। ਤਾਂ ਦੂਸਰੇ ਦਿਨ ਉਸ ਨੇ ਇੱਕ ਟੈਕਸੀ ਡਰਾਈਵਰ ਨੂੰ ਆਪਣੇ ਨਾਲ ਲਿਆ ਹੁੰਦਾ, ਤਾਂ ਉਸੇ ਟੈਕਸੀ ਨੂੰ ਉਹ ਨਾਲ ਲੈ ਕੇ ਕਿਸੇ ਹੋਟਲ ਦੇ ਵਿੱਚ ਠਹਿਰ ਜਾਂਦਾ, ਕਿਉਂਕਿ ਜਿਹੜੀ ਵਨੀਤਾ ਹੁੰਦੀ ਹੈ, ਉਹਨਾਂ ਦੇ ਘਰ ਇੱਕ ਨੌਕਰਾਣੀ ਹੁੰਦੀ ਹੈ, ਜਿਹੜੀ ਕਿ ਕੰਮ ਕਰਨ ਵਾਸਤੇ ਸੁਬਾਹ ਦੇ ਟਾਈਮ ਆਉਂਦੀ ਹੈ, ਤਾਂ ਉਸੇ ਟਾਈਮ ਉਹ ਇੰਤਜ਼ਾਰ ਕਰਦਾ ਹੈ ਜੋਗੇਸ਼ਵਰ। ਤਾਂ ਸਵੇਰ ਵੇਲੇ ਜਦੋਂ ਉਹ ਨੌਕਰਾਣੀ ਵਨੀਤਾ ਦੀਦੀ ਕਹਿ ਕੇ ਦਰਵਾਜ਼ਾ ਖੁਲ੍ਹਾਉਂਦੀ ਆ, ਤਾਂ ਉਹ ਨੌਕਰਾਣੀ ਦੇ ਪਿੱਛੇ ਹੀ ਜੋਗੇਸ਼ਵਰ ਯਾਦਵ ਜਾ ਵੜਦਾ। ਤਾਂ ਉਹ ਤੇਜ਼ਧਾਰ ਹਥਿਆਰਾਂ ਨਾਲ ਪਹਿਲਾਂ ਤਾਂ ਉਹ ਵਨੀਤਾ ਦੇ ਉੱਤੇ ਹਮਲਾ ਕਰਦਾ। ਉਸ ਤੋਂ ਬਾਅਦ ਜਦੋਂ ਉਸਦੀ ਸਾਲੀ ਉਸ ਨੂੰ ਛੁਡਾਉਣ ਵਾਸਤੇ ਆਉਂਦੀ ਆ, ਤਾਂ ਉਹ ਉਸ ਨੂੰ ਵੀ ਜ਼ਖਮੀ ਕਰ ਦਿੰਦਾ। ਤਾਂ ਜਿਹੜੀ ਉਸਦੀ ਪਤਨੀ ਹੁੰਦੀ ਆ, ਉਸਦੀ ਤਾਂ ਮੌਕੇ 'ਤੇ ਹੀ ਮੌਤ ਹੋ ਜਾਂਦੀ ਆ। ਉਸ ਤੋਂ ਬਾਅਦ ਜਿਹੜੀ ਉਸਦੀ ਸਾਲੀ ਆ, ਉਹ ਉਸ ਨੂੰ ਜ਼ਖਮੀ ਦੇ ਹਾਲਾਤ ਦੇ ਵਿੱਚ ਉੱਥੇ ਸੁੱਟ ਕੇ ਭੱਜ ਜਾਂਦਾ। ਤਾਂ ਪੁਲਿਸ ਨੂੰ ਇਨਫੋਰਮ ਕੀਤਾ ਜਾਂਦਾ, ਤਾਂ ਪੁਲਿਸ ਪਹੁੰਚਦੀ ਆ। ਉਸ ਤੋਂ ਬਾਅਦ ਜਿਹੜੀ ਉਹਦੀ ਸਾਲੀ ਹੁੰਦੀ ਹੈ, ਉਸ ਨੂੰ ਹਸਪੀਟਲ ਵਿੱਚ ਲੈ ਕੇ ਜਾਇਆ ਜਾਂਦਾ, ਤਾਂ ਉਹਦੀ ਵੀ ਉੱਥੇ ਡੈਥ ਹੋ ਜਾਂਦੀ ਹੈ। ਪੁਲਿਸ ਉਹਦੇ ਉੱਤੇ ਮੁਕੱਦਮਾ ਦਰਜ ਕਰਕੇ ਨੈਣਪੁਰ ਪਦਰਾਈ ਦੇ ਚੌਂਕੀ ਇੰਚਾਰਜ ਰਜੇਸ਼ ਕੁਮਾਰ ਨੇ ਦੱਸਿਆ ਕਿ ਦੋਸ਼ੀ ਜੋਗੇਸ਼ਵਰ ਦੇ ਉੱਤੇ ਕਾਰਵਾਈ ਕਰਕੇ ਉਸ ਨੂੰ ਜਲਦ ਹੀ ਹਿਰਾਸਤ ਕਰ ਲਿਆ ਗਿਆ। ਦੋਸਤੋ, ਤਾਂ ਜਦੋਂ ਪੁਲਿਸ ਨੇ ਉਸ ਦਾ ਪਿੱਛਾ ਕੀਤਾ, ਤਾਂ ਜਿਹੜਾ ਦੋਸ਼ੀ ਸੀਗਾ ਉਹ ਉਸ ਟੈਕਸੀ ਦੇ ਵਿੱਚ ਹੀ ਘੁੰਮ ਰਿਹਾ ਸੀਗਾ। ਤਾਂ ਪੁਲਿਸ ਨੇ ਟੈਕਸੀ ਵਾਲੇ ਅਤੇ ਜੋਗੇਸ਼ਵਰ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਤਾਂ ਉਸ ਤੋਂ ਬਾਅਦ ਉਹਦੇ ਉੱਤੇ ਅਗਲੀ ਕਾਰਵਾਈ ਹੈ ਜਿਹੜੀ ਉਹ ਸ਼ੁਰੂ ਕਰ ਦਿੱਤੀ ਆ। ਦੋਸਤੋ, ਤੁਹਾਡੀ ਇਸ ਸੱਚੀ ਸਟੋਰੀ ਬਾਰੇ ਕੀ ਰਾਏ ਆ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਮਿਲਦਾ ਕਿਸੇ ਨਵੀਂ ਵੀਡੀਓ ਦੇ ਵਿੱਚ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।